ਪੰਜਾਬ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰਨ ਅਤੇ ਸਾਫ਼ ਸੁਥਰੀ ਰਾਜਨੀਤੀ ਨੂੰ ਪੈਦਾ ਕਰਨ ਵਾਸਤੇ ਪੰਜਾਬ ਦੇ ਵਿੱਚ ਸੱਤਾ 'ਚ ਆਈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਜਿਸ ਨੇ ਵੱਡੇ ਵੱਡੇ ਦਾਅਵੇ, ਵੱਡੇ ਵੱਡੇ ਵਾਅਦੇ ਕੀਤੇ ਕਿ ਪੰਜਾਬ ਦੇ ਵਿੱਚ ਸਾਫ਼ ਸੁਥਰਾ ਪ੍ਰਸ਼ਾਸਨ ਹੋਵੇਗਾ ਔਰ ਭ੍ਰਿਸ਼ਟਾਚਾਰੀ ਦੇ ਵਿਰੁੱਧ ਜ਼ੀਰੋ ਟੋਲਰੈਂਸ, ਕੋਈ ਇਸ ਤਰ੍ਹਾਂ ਦੀ ਟੋਲਰੇਟ ਨਹੀਂ ਕੀਤਾ ਜਾਵੇਗਾ ਕਿ ਜਿਹੜਾ ਵੀ ਬੰਦਾ ਭ੍ਰਿਸ਼ਟਾਚਾਰੀ ਕਰਦਾ ਉਸ ਨੂੰ ਸਰਕਾਰ ਦੇ ਵਿੱਚ ਰੱਖਿਆ ਜਾਵੇ ਤੇ ਉਹਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਪਰ ਇਸ ਦੇ ਚੱਲਦਿਆਂ ਜਿੱਥੇ ਸਰਕਾਰ ਦੇ ਉੱਪਰ ਜਾਂ ਸਰਕਾਰ ਦੇ ਨੁਮਾਇੰਦਿਆਂ ਤੇ ਸਮੇਂ-ਸਮੇਂ ਤੇ ਭ੍ਰਿਸ਼ਟਾਚਾਰੀ ਦੇ ਦੋਸ਼ ਲੱਗਦੇ ਆਏ ਆ, ਉੱਥੇ ਹੁਣ ਬੀਤੇ ਦਿਨੀ ਇੱਕ ਵੱਡਾ ਦੋਸ਼ ਵਿਰੋਧੀ ਧਿਰ ਦੇ ਲੀਡਰ ਸੁਖਪਾਲ ਸਿੰਘ ਖਹਿਰਾ ਨੇ ਮੌਜੂਦਾ ਸਰਕਾਰ ਦੇ ਉੱਪਰ ਲਾਇਆ, ਜਿਹਦੇ ਵਿੱਚ ਜਿੱਥੇ ਗ੍ਰਹਿ ਮੰਤਰੀ ਦੇ ਉੱਪਰ ਇਹ ਦੋਸ਼ ਲੱਗੇ ਨੇ, ਉੱਥੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ, ਜੋ ਗ੍ਰਹਿ ਮੰਤਰੀ ਵੀ ਨੇ, ਮੁੱਖ ਮੰਤਰੀ ਭਗਵੰਤ ਮਾਨ ਦੇ OSD ਵੀ ਭ੍ਰਿਸ਼ਟਾਚਾਰੀ ਦੇ ਵੱਡੇ ਘੁਟਾਲੇ ਦੇ ਵਿੱਚ ਫਸਦੇ ਨਜ਼ਰ ਆ ਰਹੇ ਆ। ਮਾਮਲਾ ਕੀ ਹੈ ਸਾਰਾ? ਮਾਮਲਾ ਹੈ ਪਿਛਲੇ ਸਾਲ 144 ਟੋਇਟਾ ਹਾਈਲੈਕਸ ਗੱਡੀਆਂ ਖਰੀਦੀਆਂ ਗਈਆਂ ਨੇ, ਜਿਹੜੀਆਂ ਕਿ ਸੜਕ ਸੁਰੱਖਿਆ ਫੋਰਸ ਬਣਾਈ ਗਈ ਆ, ਉਹਦੇ ਵਿੱਚ ਪੰਜਾਬ ਪੁਲਿਸ ਨੂੰ ਗੱਡੀਆਂ ਦਿੱਤੀਆਂ ਗਈਆਂ। ਸ਼ਹਿਰਾਂ ਦੇ ਵਿੱਚ ਵੱਖ-ਵੱਖ ਚੌਂਕਾਂ ਤੇ ਵੱਖ-ਵੱਖ ਟਿਕਾਣਿਆਂ ਤੇ ਉਹ ਗੱਡੀਆਂ ਖੜਾਈਆਂ ਜਾਂਦੀਆਂ ਤੇ ਜਿਨ੍ਹਾਂ ਦਾ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਤੇ ਉਹ ਗੱਡੀਆਂ ਅੱਗੇ ਉਹਨਾਂ ਨੂੰ ਫਸਟ ਏਡ ਰਿਲੀਫ ਦਿੰਦੀਆਂ ਨੇ, ਹਸਪਤਾਲ ਤੱਕ ਪਹੁੰਚਾਉਂਦੀਆਂ ਨੇ। ਉਹ ਜਿਹੜੀਆਂ 144 ਟੋਇਟਾ ਹਾਈਲੈਕਸ ਗੱਡੀਆਂ ਖਰੀਦੀਆਂ ਗਈਆਂ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਵੱਡੀ ਧਾਂਦਲੀ ਹੋਈ ਹੈ, ਵੱਡਾ ਘੁਟਾਲਾ ਹੋਇਆ। ਇਹ ਇਸ ਗੱਲ ਦਾ ਜਿਹੜਾ ਖੁਲਾਸਾ ਕੀਤਾ ਸਤਨਾਮ ਸਿੰਘ ਆਰਟੀਆਈ ਕਾਰਕੁਨ ਨੇ, ਜਿਨ੍ਹਾਂ ਨੇ ਬੀਤੇ ਦਿਨੀ ਇੱਕ ਆਰਟੀਆਈ ਪਾਈ, ਕੁਝ ਆਪਣੇ ਜਿਹੜੇ ਗੁਪਤ ਸੂਤਰ ਨੇ ਉਹਨਾਂ ਦੇ ਜ਼ਰੀਏ ਜਾਣਕਾਰੀ ਇਕੱਠੀ ਕੀਤੀ ਕਿ ਜਿਹੜੀਆਂ ਇਹ 144 ਗੱਡੀਆਂ ਖਰੀਦੀਆਂ ਗਈਆਂ, ਇਹਨਾਂ ਦੇ ਵਿੱਚ ਸਰਕਾਰ ਨੇ ਕਿਸੇ ਤਰ੍ਹਾਂ ਦੀ ਵੀ ਕੋਈ ਛੋਟ ਲੈਣ ਦੀ ਕੋਸ਼ਿਸ਼ ਨਹੀਂ ਕੀਤੀ, ਕੋਈ ਡਾਇਰੈਕਟ ਇਹ ਕੰਪਨੀ ਤੋਂ ਨਹੀਂ ਖਰੀਦੀਆਂ, ਜਦ ਕਿ ਜੇਕਰ ਕੋਈ ਡਾਇਰੈਕਟ ਕੰਪਨੀ ਤੋਂ ਖਰੀਦਦਾ ਤਾਂ ਉਹਨਾਂ ਨੂੰ 10 ਤੋਂ 15 ਲੱਖ ਰੁਪਏ ਇੱਕ ਗੱਡੀ ਪਿੱਛੇ ਛੋਟ ਦਿੱਤੀ ਜਾਂਦੀ ਹੈ। ਤਾਂ ਹੁਣ ਉਹਨਾਂ ਨੇ ਜਿਹੜਾ ਹੈਗਾ ਪਿਛਲੇ ਦਿਨੀ ਸੁਖਪਾਲ ਸਿੰਘ ਖਹਿਰਾ ਤੇ ਨਾਲ ਹੋਰ ਆਰਟੀਆਈ ਕਾਰਕੁਨ, ਸਮਾਜਿਕ ਕਾਰਕੁਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਜਿੱਥੇ ਸਿੱਧਮ ਸਿੱਧਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਦੇ ਵਿੱਚ ਦੋਸ਼ੀ ਠਹਿਰਾਇਆ, ਕਿਉਂਕਿ ਪੰਜਾਬ ਦੇ ਗ੍ਰਹਿ ਵਿਭਾਗ ਵੀ ਉਹਨਾਂ ਕੋਲ ਆ ਤੇ ਇਹ ਜਿਹੜੀਆਂ ਗੱਡੀਆਂ ਖਰੀਦੀਆਂ ਨੇ ਇਹ ਪੰਜਾਬ ਪੁਲਿਸ ਨੇ ਖਰੀਦੀਆਂ, ਡੀਜੀਪੀ ਪੰਜਾਬ ਵੱਲੋਂ ਸਿੱਧੀ ਜਿਹੜੀ ਹੈਗੀ ਆ ਮੇਲ ਕੀਤੀ ਗਈ ਆ, ਸਿੱਧੀ ਖਰੀਦਦਾਰੀ ਕੀਤੀ ਗਈ ਆ ਤੇ ਜਿਹੜਾ ਪੁਲਿਸ ਵਿਭਾਗ ਹੈ ਉਹ ਗ੍ਰਹਿ ਮੰਤਰੀ ਕੋਲ ਹੁੰਦਾ ਹੈ। ਸੋ ਇਸ ਮਾਮਲੇ ਦੇ ਵਿੱਚ ਹੁਣ ਜਿੱਥੇ 144 ਗੱਡੀਆਂ ਦੀ ਜਿਹੜੀ ਕੀਮਤ ਹੈ ਉਹ ਕਰੋੜਾਂ ਦੇ ਵਿੱਚ ਬਣਦੀ ਹੈ, ਪਰ ਇਹ ਗੱਡੀਆਂ ਜਿਹੜੀਆਂ ਖਰੀਦੀਆਂ ਗਈਆਂ ਇਹ ਕਿਰਲੋਸਕਰ ਮੋਟਰ ਪ੍ਰਾਈਵੇਟ ਲਿਮਟਿਡ ਇੱਕ ਕੰਪਨੀ ਦੇ ਥਰੂ, ਇੱਕ ਏਜੰਸੀ ਦੇ ਥਰੂ ਖਰੀਦੀਆਂ ਗਈਆਂ। ਇਸ ਨੇ ਜਿਹੜਾ ਹੈਗਾ ਇਸ ਏਜੰਸੀ ਨੇ ਕਿਤੇ ਨਾ ਕਿਤੇ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਛੋਟ ਨਹੀਂ ਦਿੱਤੀ। ਔਰ ਸਭ ਤੋਂ ਵੱਡੀ ਗੱਲ ਇਸ ਦੇ ਵਿੱਚ ਜਿਹੜੀ ਹੈਗੀ ਹੈ, ਜਿਹੜਾ ਸੌਦਾ ਕਰਵਾਇਆ ਜਾਂ ਡੀਲਿੰਗ ਕਰਵਾਈ ਆ, ਉਹ ਗਲੋਬ ਟੋਇਟਾ ਮੋਹਾਲੀ ਨੇ ਇਹਦੇ ਵਿੱਚ ਸਾਰੀ ਵਿਚੋਲਗੀ ਕੀਤੀ ਆ। ਤਾਂ ਦੱਸ ਦਈਏ ਕਿ 10 ਤੋਂ 15 ਲੱਖ ਰੁਪਏ ਦੀ ਛੋਟ ਬਣ ਸਕਦੀ ਸੀ ਜੇਕਰ ਸਰਕਾਰ ਕੋਟੇਸ਼ਨਾਂ ਮੰਗਵਾਉਂਦੀ, ਜੇਕਰ ਸਰਕਾਰ ਆਪਣੇ ਇਸ ਸੌਦੇ ਦੇ ਵਿੱਚ ਕੰਪੀਟੀਟਰ ਖੜੇ ਕਰਦੀ। ਔਰ ਦੂਸਰੀ ਗੱਲ, ਇੱਕ ਜਿਹੜਾ ਵੱਡਾ ਜਿਹੜਾ ਖੁਲਾਸਾ ਹੋਇਆ ਉਹ ਇਹ ਹੋਇਆ ਕਿ ਇਸ ਦੇ ਬਦਲੇ, ਵਿਚੋਲਗੀ ਕਰਨ ਦੇ ਬਦਲੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਜਿਹੜੇ OSD ਨੇ ਰਾਜਵੀਰ ਸਿੰਘ ਘੁੰਮਣ, ਉਹਨਾਂ ਨੂੰ ਬਾਅਦ ਦੇ ਵਿੱਚ ਦੋ ਟੋਇਟਾ ਇਨੋਵਾ ਗੱਡੀਆਂ ਗਿਫਟ ਕੀਤੀਆਂ ਨੇ। ਸੋ ਉਹ ਗਿਫਟ ਦੀ ਵੀ ਜਿਹੜੀ ਹੈਗੀ ਆ ਜਾਂਚ ਕੀਤੀ ਜਾਵੇ, ਇਹ ਮੰਗ ਉਠਾਈ ਆ ਸੁਖਪਾਲ ਸਿੰਘ ਖਹਿਰਾ ਨੇ। ਜਿੱਥੇ ਇੱਕ ਗੱਡੀ ਦੀ ਕੀਮਤ 21 ਤੋਂ ਜਾਂ 21 ਜਾਂ 22 ਦੇ ਇਰਦ ਗਿਰਦ ਬਣਦੀ ਸੀ, ਉਹ ਗੱਡੀ ਸਰਕਾਰ ਨੇ 37 ਲੱਖ ਦੇ ਵਿੱਚ ਖਰੀਦੀ ਆ। ਜਿੰਨਾ ਰੇਟ ਕੰਪਨੀ ਨੇ ਮੰਗਿਆ ਓਨੇ ਰੇਟ ਦੇ ਵਿੱਚ ਸਰਕਾਰ ਨੇ ਐਜ਼ it is ਉਹੀ ਕੀਮਤ ਦੇ ਕੇ ਉਹ ਗੱਡੀ ਖਰੀਦੀ ਆ, ਜਦ ਕਿ ਇੱਕ ਪੈਸਾ ਵੀ ਸਰਕਾਰ ਨੇ ਘਟਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜੇਕਰ ਆਮ ਬੰਦਾ ਵੀ ਕੋਈ ਗੱਡੀ ਖਰੀਦਦਾ ਹੈ, ਬਿਲਕੁਲ ਕੈਸ਼ ਗੱਡੀ ਖਰੀਦਦਾ ਹੈ, ਤਾਂ ਉਹ ਵੀ ਥੋੜੇ ਬਹੁਤੇ 20-50 ਹਜ਼ਾਰ ਰੁਪਈਆ ਘਟਾਉਣ ਦੀ ਕੋਸ਼ਿਸ਼ ਕਰਦਾ ਹੈ, ਥੋੜੀ ਬਹੁਤੀ ਛੋਟ ਲੈਣ ਦੀ ਕੋਸ਼ਿਸ਼ ਕਰਦਾ ਹੈ। ਪਰ ਹੈਰਾਨੀ ਦੀ ਗੱਲ ਕਿ ਪੰਜਾਬ ਸਰਕਾਰ ਨੇ 144 ਗੱਡੀਆਂ ਦਾ ਸੌਦਾ ਕੀਤਾ ਤੇ ਜਿੰਨੇ ਕੰਪਨੀ ਨੇ ਪੈਸੇ ਮੰਗੇ ਓਨੇ ਪੈਸੇ ਉਹਨਾਂ ਨੂੰ ਦੇ ਦਿੱਤੇ, ਪੰਜ ਪੈਸੇ ਵੀ ਘਟਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਜਿਹੜੇ ਅੰਕੜੇ ਕੱਢ ਕੇ ਲੈ ਕੇ ਆਏ ਨੇ ਸੁਖਪਾਲ ਖਹਿਰਾ ਤੇ ਆਰਟੀਆਈ ਕਾਰਕੁਨ ਜਾਂ ਹੋਰ ਉਹਨਾਂ ਨੇ ਤੱਥ ਇਕੱਠੇ ਕੀਤੇ ਆ, ਉਹਦੇ ਵਿੱਚ ਇਹ ਜਿਹੜਾ ਹਵਾਲਾ ਦਿੱਤਾ ਕਿ ਜੇਕਰ ਉਹ ਕੋਟੇਸ਼ਨਾਂ ਮੰਗਵਾਉਂਦੇ, ਕੰਪੀਟੀਟਰ ਏਜੰਸੀਆਂ ਦੇ ਖੜੇ ਕਰਦੇ, ਤਾਂ ਜਿਹੜੀ ਇੱਕ ਗੱਡੀ ਦੇ ਵਿੱਚੋਂ 10 ਤੋਂ 15 ਲੱਖ ਰੁਪਇਆ ਛੋਟ ਹੋ ਸਕਦੀ ਸੀ। ਤੇ ਉਹਨਾਂ ਨੇ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਇਸ ਪ੍ਰੈਸ ਕਾਨਫਰੰਸ ਦੇ ਵਿੱਚ ਖੁਲਾਸਾ ਕੀਤਾ ਕਿ ਉਹਨਾਂ ਨੇ ਜਿੱਥੇ ਸੀਬੀਆਈ ਨੂੰ ਇਹ ਲੈਟਰ ਲਿਖਿਆ, ਉੱਥੇ ਗ੍ਰਹਿ ਮੰਤਰੀ ਜਿਹੜੇ ਹੈਗੇ ਨੇ ਭਾਰਤ ਦੇ ਅਮਿਤ ਸ਼ਾਹ, ਉਹਨਾਂ ਨੂੰ ਵੀ ਇੱਕ ਲੈਟਰ ਭੇਜਿਆ ਤੇ ਈਡੀ ਨੂੰ ਵੀ ਇੱਕ ਲੈਟਰ ਭੇਜਿਆ ਤੇ ਜਿਹੜਾ ਨਾਲ ਸੁਪਰੀਮ ਕੋਰਟ ਨੂੰ ਵੀ ਇੱਕ ਲੈਟਰ ਭੇਜਿਆ ਕਿ ਇਸ ਸਾਰੇ ਮਸਲੇ ਦੀ ਜਾਂਚ ਕੀਤੀ ਜਾਵੇ, ਇਹਦੇ ਵਿੱਚ ਕਿੰਨੇ ਵੱਡੇ ਪੱਧਰ ਤੇ ਘੁਟਾਲਾ ਹੋਇਆ, ਇਹ ਜਾਂਚ ਕਰਕੇ ਲੋਕਾਂ ਦੇ ਸਾਹਮਣੇ ਲਿਆਂਦਾ ਜਾਵੇ ਕਿ ਲੋਕਾਂ ਦੇ ਖਜ਼ਾਨੇ ਦੇ ਵਿੱਚੋਂ ਲੋਕਾਂ ਦਾ ਪੈਸਾ ਕਿਸ ਤਰੀਕੇ ਨਾਲ ਜਿਹੜਾ ਹੈਗਾ ਸਭ ਗੋਲਮਾਲ ਕੀਤਾ ਗਿਆ ਤੇ ਜਿਹੜੀਆਂ ਗੱਡੀਆਂ ਗਿਫਟ ਦੇ ਵਿੱਚ ਮਿਲੀਆਂ ਉਹ ਕਿਸ ਤਰ੍ਹਾਂ ਹੋਈਆਂ ਨੇ। ਤੁਸੀਂ ਇਸ ਮਾਮਲੇ ਨੂੰ ਕਿਵੇਂ ਵੇਖਦੇ ਹੋ ਕਿ ਵਾਕਈ ਇਸ ਮਾਮਲੇ ਦੇ ਵਿੱਚ ਘੁਟਾਲਾ ਹੋਇਆ, ਕਿ ਵਾਕਈ ਇਸ ਦੇ ਵਿੱਚ ਮੁੱਖ ਮੰਤਰੀ ਇਨਵੋਲਵ ਨੇ ਜਾਂ ਮੁੱਖ ਮੰਤਰੀ ਤੋਂ ਬਾਹਰ ਕੀ ਹੋ ਗਿਆ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ? ਤੁਹਾਡੇ ਪ੍ਰਤੀਕਰਮ ਕੀ ਨੇ, ਸਾਨੂੰ ਜ਼ਰੂਰ ਦੱਸਿਓ। ਧੰਨਵਾਦ।